ਸਤਿ ਸ਼੍ਰੀ ਅਕਾਲ ਦੋਸਤੋ, Punjabi astrologer ਤੇ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਕੋਰਟ ਕਚਹਿਰੀ ਦੇ ਮੁਕੱਦਮਿਆਂ ਦੇ ਵਿੱਚ ਜੇਕਰ ਆਪ ਜੀ ਨੂੰ ਜਮਾਨਤ ਨਹੀਂ ਮਿਲਦੀ ਹੈਗੀ ਹੈ ਜਾਂ ਆਪ ਜੀ ਨੂੰ ਡਰ ਹੈ ਕਿ ਵੀ ਜੇਲ੍ਹ ਯਾਤਰਾ ਹੋ ਸਕਦੀ ਹੈ, ਤਾਂ ਆਪ ਜੀ ਨੂੰ ਇੱਕ ਬੜਾ ਸੌਖਾ ਉਪਾਅ ਅਸੀਂ ਦੱਸਦੇ ਹਾਂ ਕਿ ਉਹ ਜੇਕਰ ਕਰ ਲੈਂਦੇ ਹੋ ਤਾਂ ਤੁਹਾਨੂੰ ਜੋ ਕੋਰਟ ਵੱਲੋਂ ਰਾਹਤ ਮਿਲ ਸਕਦੀ ਹੈ। ਜੱਜ ਦਾ ਜਿਹੜਾ ਰਵੱਈਆ ਤੁਹਾਡੇ ਪ੍ਰਤੀ ਬੜਾ ਸੌਫਟ ਰਵੱਈਆ ਹੋ ਸਕਦਾ ਹੈਗਾ। ਗੱਲ ਕੁਛ ਨਹੀਂ ਕਰਨਾ ਤੁਸੀਂ, ਕੀ ਹੈ, ਦੋ ਕੱਚ ਦੇ ਟੁਕੜੇ ਲੈ ਲੈਣੇ ਹੈਗੇ ਚੌਰਸ, ਕਾਲੇ ਰੰਗ ਦੇ ਕੱਚ ਦੇ ਟੁਕੜੇ ਲੈ ਲੈਣੇ ਆ, ਚੌਰਸ ਲੈਣੇ ਆ। ਸਾਈਜ਼ 1 ਇੰਚ ਵੀ ਰਹਿ ਸਕਦਾ, 2 ਇੰਚ ਵੀ ਰਹਿ ਸਕਦਾ ਹੈਗਾ। 1-1 ਇੰਚ ਦੇ ਦੋ ਟੁਕੜੇ ਲੈ ਲਓ ਤੇ ਜਿੱਥੇ ਕਿਤੇ ਚੱਲਦਾ ਪਾਣੀ ਹੋਵੇ, ਉਹ ਚੱਲਦੇ ਪਾਣੀ ਤੇ ਤੁਸੀਂ ਜਾਣਾ ਹੈਗਾ ਤੇ ਦੋਵੇਂ ਟੁਕੜਿਆਂ ਨੂੰ ਪਾਣੀ ਦੇ ਵਿੱਚ ਡੁਬੋ ਲੈਣਾ ਹੈਗਾ ਤੇ ਇੱਕ ਟੁਕੜੇ ਨੂੰ ਜਲ ਪ੍ਰਵਾਹ ਕਰ ਦੇਣਾ ਤੇ ਦੂਸਰਾ ਟੁਕੜਾ ਤੁਸੀਂ ਆਪਣੀ ਜੇਬ ਦੇ ਵਿੱਚ ਪਾ ਕੇ ਕੋਰਟ ਕਚਹਿਰੀ ਜਾਂ ਮੁਕੱਦਮਾ ਜਿੱਥੇ ਵੀ ਹੈਗਾ ਉੱਥੇ ਚਲੇ ਜਾਣਾ ਹੈਗਾ ਤੇ ਨਿਸ਼ਚਿਤ ਹੀ ਤੁਹਾਨੂੰ ਜੋ ਜੱਜ ਦਾ ਰਵੱਈਆ ਹੋਏਗਾ ਉਹ ਬੜਾ ਸ਼ਾਂਤਮਈ ਤੇ ਤੁਹਾਡੇ ਹੱਕ ਦੇ ਵਿੱਚ ਹੀ ਫੈਸਲਾ ਕਰਨ ਵਾਲਾ ਹੋਏਗਾ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰ ਲਈਏ ਤਾਂ ਤੁਹਾਨੂੰ ਇੱਕ ਹੋਰ ਉਪਾਅ ਦੱਸ ਦਿੰਦੇ ਆ ਕਿ ਜੇਕਰ ਆਪ ਜੀ ਦਾ ਕੋਈ ਜ਼ਮਾਨਤ ਦਾ ਜਾਂ ਕੋਈ ਦੁਕਾਨ ਤੁਹਾਡੀ ਫਸੀ ਹੋਈ ਹੈ, ਦੁਕਾਨ ਦੇ ਬਾਰੇ ਕੋਈ ਫੈਸਲਾ ਹੋਣਾ ਜਾਂ ਜ਼ਮੀਨ ਦੇ ਬਾਰੇ ਕੋਈ ਫੈਸਲਾ ਹੋਣਾ ਤੇ ਤੁਸੀਂ ਚਾਹੁੰਦੇ ਹੋ ਕਿ ਵੀ ਤੁਹਾਡੇ ਹੱਕ ਦੇ ਵਿੱਚ ਇਹ ਫੈਸਲਾ ਹੋਵੇ, ਤਾਂ ਚਾਂਦੀ ਦਾ ਬਰਾਦਾ ਥੋੜ੍ਹਾ ਜਿਹਾ ਆਪਣੇ ਨਾਲ ਤੁਸੀਂ ਲੈ ਕੇ ਚਲੇ ਜਾਣਾ ਜੇਬ ਦੇ ਵਿੱਚ ਪਾ ਕੇ, ਤੇ ਜਾਂ ਚੁਟਕੀ, ਇੱਕ ਚੁਟਕੀ, ਸਿਰਫ ਇੱਕ ਚੁਟਕੀ, ਜਦੋਂ ਜੱਜ ਦੇ ਅੱਗੇ ਜਾਣਾ ਹੈਗਾ ਤੁਸੀਂ ਤਾਂ ਉਹ ਇੱਕ ਲੁਕਵੇਂ ਜਿਹੇ ਢੰਗ ਦੇ ਨਾਲ ਉੱਥੇ ਜੱਜ ਵੱਲ ਉਹ ਮਤਲਬ ਸੱਟ ਦੇਣੀ ਹੈਗੀ ਧਰਤੀ ਦੇ ਉੱਪਰ। ਤੇ ਇਹ ਕੋਈ ਜ਼ਰੂਰੀ ਨਹੀਂ ਕਿ ਉੱਪਰ ਨੂੰ ਲਹਿਰਾ ਕੇ ਸੱਟਣੀ ਹੈ, ਤੁਸੀਂ ਪੈਰਾਂ ਦੇ ਅੱਗੇ ਨੂੰ ਵੀ ਸੱਟ ਸਕਦੇ ਹੋ, ਪਰਦੇ ਦੇ ਨਾਲ ਸੱਟ ਸਕਦੇ ਹੋ। ਇਸ ਦੇ ਨਾਲ ਜੋ ਵੀ ਉੱਥੇ ਦਾ ਇਹ ਪ੍ਰਭਾਵ ਹੋਏਗਾ, ਵਾਤਾਵਰਨ ਇਹ ਬਣੇਗਾ ਕਿ ਵੀ ਜੋ ਵੀ ਜੱਜ ਫੈਸਲਾ ਲਏਗਾ ਉਹ ਤੁਹਾਡੇ ਪੱਖੀ ਹੀ ਹੋਏਗਾ, ਤੁਹਾਡਾ ਨੁਕਸਾਨ ਘੱਟ ਤੋਂ ਘੱਟ ਹੋਣ ਵਾਲਾ ਹੋਏਗਾ। ਉਸ ਦੇ ਵਿੱਚ ਬਹੁਤੇ ਨੁਕਸਾਨ ਤੋਂ ਤੁਸੀਂ ਬਚ ਜਾਓਗੇ, ਜ਼ਮਾਨਤ ਵੀ ਹੋ ਸਕਦੀ ਹੈ ਤੇ ਜੋ ਤੁਸੀਂ ਮੁਕੱਦਮੇ ਦੇ ਵਿੱਚ ਆਪਣੇ ਮਨਵਾਂਛਿਤ ਫਲ ਚਾਹੁੰਦੇ ਹੋ ਇਹ ਮਿਲ ਜਾਵੇਗਾ। ਇਹ ਕਿਉਂਕਿ ਚੰਦਰਮਾ ਮੰਨਿਆ ਜਾਂਦਾ ਪਾਣੀ ਨੂੰ ਤੇ ਜੋ ਕੱਚ ਦੇ ਕਾਲੇ ਟੁਕੜੇ ਆ ਉਹ ਰਾਹੂ ਦੇ ਮੰਨੇ ਜਾਂਦੇ ਆ। ਜਿਹੜੀ ਜੇਲ੍ਹ ਦਾ ਯੋਗ ਬਣਦਾ ਹੈਗਾ ਉਹ ਰਾਹੂ ਦੇ ਨਾਲ ਹੀ ਬਣਦਾ ਹੁੰਦਾ ਹੈਗਾ। ਜਦੋਂ ਇੱਕ ਟੁਕੜਾ ਅਸੀਂ ਉਸ ਦੇ ਵਿੱਚ ਬਹਾ ਦਿੰਦੇ ਆ ਤੇ ਦੂਸਰਾ ਟੁਕੜਾ ਅਸੀਂ ਆਪਣੀ ਜੇਬ ਦੇ ਵਿੱਚ ਪਾ ਕੇ ਕੋਰਟ ਦੇ ਵਿੱਚ ਜਾਂਦੇ ਆ ਤਾਂ ਰਾਹੂ ਉੱਥੇ ਸ਼ਾਂਤ ਹੋ ਜਾਂਦਾ ਹੈ, ਉੱਥੇ ਨੁਕਸਾਨ ਨਹੀਂ ਹੁੰਦਾ ਹੈਗਾ। ਤੇ ਇਸ ਕਰਕੇ ਇੱਦਾਂ ਹੀ ਜਦੋਂ ਚਾਂਦੀ ਦਾ ਬਰਾਦਾ ਹੈਗਾ ਉਹ ਵੀ ਚੰਦਰਮਾ ਦੇ ਨਾਲ ਰਿਲੇਟਡ ਹੁੰਦਾ ਹੈਗਾ ਤੇ ਉੱਥੇ ਜੋ ਤੁਹਾਡੀ ਆਭਾ ਬਣਦੀ ਹੈਗੀ ਆ ਉਹ ਸਾਰੀ ਆਭਾ ਚੰਦਰਮਾ ਦੀ ਬਣ ਜਾਂਦੀ ਹੈ ਤੇ ਇਸ ਕਰਕੇ ਤੁਹਾਡੇ ਨੁਕਸਾਨ ਨਹੀਂ ਹੁੰਦਾ ਤੇ ਤੁਹਾਡੇ ਹੱਕ ਵਿੱਚ ਫੈਸਲੇ ਹੁੰਦੇ, ਚਾਹੇ ਉਹ ਜ਼ਮਾਨਤ ਦਾ ਹੋਵੇ, ਚਾਹੇ ਉਹ ਜ਼ਮੀਨ ਦਾ ਸੰਬੰਧੀ ਹੋਵੇ ਜਾਂ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਮੁਕੱਦਮੇ ਦੇ ਵਿੱਚ ਤੁਹਾਨੂੰ ਜ਼ਮਾਨਤ ਚਾਹੀਦੀ ਹੋਵੇ, ਇਹ ਉਪਾਅ ਜ਼ਰੂਰ ਕਰ ਲੈਣਾ ਚਾਹੀਦਾ। ਧੰਨਵਾਦ।